ਇਤਿਹਾਸਕ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ, ਪਾਤਸ਼ਾਹੀ ਦਸਵੀਂ, ਸ੍ਰੀ ਪਾਉਂਟਾ ਸਾਹਿਬ। ਇਸ ਪਵਿੱਤਰ ਅਸਥਾਨ ਤੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ। ਇਹ ਯੁੱਧ ਛੇ ਵਿਸਾਖ ਸੰਮਤ ਸਤਾਰਾਂ ਸੌ ਛਿਆਲੀ ਬਿਕਰਮੀ ਨੂੰ ਸ਼ੁਰੂ ਹੋਇਆ। ਗੁਰੂ ਜੀ ਦੀ ਫੌਜ ਕੇਵਲ ਸੱਤ ਹਜ਼ਾਰ ਸੀ, ਜਿਸ ਵਿੱਚ ਪੰਜ ਯੋਧੇ ਕਮਾਂਡਰ ਸੀ। ਗੁਰੂ ਜੀ ਦੇ ਮਾਮਾ ਕਿਰਪਾਲ ਚੰਦ, ਬੀਬੀ ਵੀਰੋ ਜੀ ਦੇ ਪੰਜ ਪੁੱਤਰ ਸੰਗੋ ਸ਼ਾਹ, ਗੁਲਾਬ ਰਾਏ, ਜੀਤਮਲ, ਗੰਗਾ ਰਾਮ, ਮਾਰੀ ਚੰਦ ਸਢੋਰੇ ਵਾਲੇ ਅਤੇ ਪੀਰ ਬੁੱਧੂ ਸ਼ਾਹ ਦੇ ਸੱਤ ਸੌ ਚੇਲੇ ਭਾਵ ਮੁਰੀਦ, ਦੋ ਭਰਾ ਅਤੇ ਚਾਰ ਪੁੱਤਰ, ਉਦਾਸੀ ਸਾਧੂ ਬਾਬਾ ਕਿਰਪਾਲ ਦਾਸ ਜੀ ਆਦਿ ਸ਼ਾਮਲ ਹੋਏ। ਵਿਰੋਧੀ ਰਾਜੇ ਹਰੀ ਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਖਨ ਖਾਂ, ਵੀਰ ਸੈਨ ਮੰਡੀ, ਕਿਰਪਾਲ ਚੰਦ ਕਾਂਗੜਾ, ਗੋਪਾਲ ਚੰਦ ਗੁਲੇਰੀਆ, ਅਧੁੱਕਰ ਸ਼ਾਹ ਅਤੇ ਪੱਚੀ ਹਜ਼ਾਰ ਸੈਨਾ ਨਾਲ ਸ਼ਾਮਲ ਹੋਏ। ਨਜਾਬਤ ਖਾਂ ਨੂੰ ਮਾਰ ਕੇ ਸੰਗੋ ਸ਼ਾਹ ਜੀ ਆਪ ਵੀ ਸ਼ਹੀਦ ਹੋ ਗਏ। ਗੁਰੂ ਜੀ ਨੇ ਸ਼ਹੀਦ ਸੰਗੋ ਸ਼ਾਹ ਨੂੰ ਵੇਖ ਕੇ ਤੀਰ ਕਮਾਨ ਸੰਭਾਲਿਆ, ਇੱਕ ਪਠਾਨ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਿਆ ਅਤੇ ਸਦਾ ਦੀ ਨੀਂਦ ਸੁਲਾ ਦਿੱਤਾ। ਗੁਰੂ ਜੀ ਨੇ ਤੀਰਾਂ ਦੀ ਵਰਖਾ ਕਰ ਦਿੱਤੀ ਅਤੇ ਪਠਾਨ ਮੈਦਾਨ ਛੱਡ ਕੇ ਭੱਜ ਗਏ। ਹਰੀ ਚੰਦ ਨੇ ਬੜੇ ਗੁੱਸੇ ਵਿੱਚ ਕਮਾਨ ਫੜੀ ਅਤੇ ਗੁਰੂ ਜੀ ਦੇ ਤਿੰਨ ਵਾਰ ਕੀਤੇ। ਪਹਿਲਾ ਤੀਰ ਗੁਰੂ ਜੀ ਦੀ ਘੋੜੇ ਦੀ ਕਾਠੀ ਵਿੱਚ ਜਾ ਲੱਗਾ, ਦੂਜਾ ਤੀਰ ਗੁਰੂ ਜੀ ਦੀ ਦਸਤਾਰ ਕੰਨ ਛੋਹ ਕੇ ਲੰਘ ਗਿਆ, ਤੀਜਾ ਤੀਰ ਗੁਰੂ ਜੀ ਦੀ ਪੇਟੀ ਤੇ ਲੱਗਿਆ, ਥੋੜਾ ਜ਼ਖਮ ਕੀਤਾ। ਗੁਰੂ ਜੀ ਨੇ ਬਾਣੀ ਉਚਾਰੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਗੁਰੂ ਜੀ ਜੋਸ਼ ਵਿੱਚ ਆ ਗਏ ਅਤੇ ਇੱਕ ਤੀਰ ਨਾਲ ਹਰੀ ਚੰਦ ਨੂੰ ਮੌਤ ਬਖਸ਼ ਦਿੱਤੀ। ਅਠਾਰਾਂ ਵਿਸਾਖ ਸੰਮਤ ਸਤਾਰਾਂ ਸੌ ਛਿਆਲੀ ਬਿਕਰਮੀ ਨੂੰ ਜੰਗ ਫਤਿਹ ਕੀਤੀ।